ਬਾਈ?
ਹਰਕ੍ਰਿਸ਼ਨ ਸਿੰਘ ਜੀ।
ਤੇ ਕੀ ਗੱਲ ਕੀ ਹੋਈ ਅੱਜ ਤੁਹਾਡੇ ਨਾਲ?
ਗੱਲ ਜੀ, ਅਸੀਂ ਨਿਹਾਲ ਸਿੰਘ ਵਾਲੇ ਦੁਕਾਨ ਤੇ ਬੈਠੇ ਜੀ, ਹੈਪੀ ਦੀ ਦੁਕਾਨ ਤੇ ਜੀ, ਮੋਬਾਈਲਾਂ ਵਾਲੀ ਦੇ, ਤੇ ਉੱਥੇ ਆ ਕੇ ਪੰਦਰਾਂ ਸੋਲਾਂ ਜਾਣੇ, ਵੀਹ ਜਾਣੇ ਮੁੰਡੇ ਆ ਕੇ ਸਾਡੇ ਤੇ ਫਾਇਰ ਕਰਨ ਲੱਗ ਗਏ ਜੀ। ਖੰਡੇ ਸੀਗੇ ਉਹਨਾਂ ਕੋਲੇ।
ਤੇ ਅਹ, ਅਹ, ਕੀ ਜ਼ਖਮੀ ਵੀ ਹੋਏ ਆ?
ਹਾਂਜੀ ਹਾਂਜੀ, ਤਿੰਨ ਚਾਰ ਜਾਣੇ ਜ਼ਖਮੀ ਹੋਏ ਆ ਜੀ, ਨਾਲ ਦੇ ਮੁੰਡੇ ਜੀ।
ਤੇ ਕੀ ਵੱਜਿਆ ਕੀ ਹੈ ਉਹਨਾਂ ਦੇ?
ਮੇਰੇ ਤਾਂ ਖੰਡਾ ਖੰਡੇ ਮਾਰੇ ਆ, ਮੇਰੇ ਤਾਂ ਬਾਂਹ ਤੇ ਹੱਡੀ ਟੁੱਟ ਗਈ ਤੇ ਮੁੰਡੇ ਗਾਂਧੀ ਦੇ ਉਹਦੇ ਫਾਇਰ ਵੱਜੇ ਆ ਜੀ।
ਤੇ ਕੀ ਕੋਈ ਅਹ, ਪੁਰਾਣੀ ਦੁਸ਼ਮਣੀ ਸੀ? ਚੱਕਰ ਕੀ ਸੀਗਾ? ਕਾਹਤੋਂ ਹੋਈ ਲੜਾਈ ਇਹ?
ਇਹ ਲੜਾਈ ਕੱਲ ਰਾਜੀਨਾਮਾ ਕਰਨ ਆਏ ਸੀਗੇ ਜੀ ਅਸੀਂ, ਰਿੰਕੂ ਜੀ ਰਣਸੀਂਹ ਦਾ ਮਿਸਤਰੀ ਸੀਗਾ ਜੀ।
ਅੱਛਾ ਜੀ। ਅੱਛਾ ਜੀ। ਤੇ ਉਹਦੇ ਕਰਕੇ ਦੁਕਾਨ ਤੇ
ਹਾਂਜੀ, ਤੇ ਉਹਦੇ ਕਰਕੇ ਹਾਂਜੀ ਹੋਈ।
ਅੱਜ ਹੀ ਕਰੀਬ ਬਾਰਾਂ ਕੁ ਵਜੇ ਅ, ਸਾਨੂੰ ਪਤਾ ਲੱਗਾ ਕਿ ਨਿਹਾਲ ਸਿੰਘ ਵਾਲਾ ਹੈਪੀ ਮੋਬਾਈਲ ਹੈਗਾ, ਉੱਥੇ ਕੋਈ ਕਿਸੇ ਮਾਮਲੇ ਨੂੰ ਲੈ ਕੇ ਸਮਝੌਤੇ ਦੀ ਗੱਲ ਚੱਲ ਰਹੀ ਸੀਗੀ। ਉੱਥੇ ਕੋਈ ਤੀਰੀ ਕਰੀਬ ਤਿੰਨ ਚਾਰ ਮੁੰਡੇ ਹੈਗੇ ਨੇ ਜਿਨ੍ਹਾਂ ਦਾ ਕੋਈ ਪਹਿਲਾਂ ਕੋਈ ਮਾੜਾ ਮੋਟਾ ਝਗੜਾ ਹੋਇਆ ਸੀਗਾ, ਤੇ ਜਦੋਂ ਬੈਠੇ ਆ ਤੇ ਗੱਲਾਂ ਬਾਤਾਂ ਕਰਦੇ ਆ, ਉਹਨਾਂ ਦੇ ਵਿੱਚ ਤਣਾਅ ਦਾ ਮਾਹੌਲ ਬਣ ਗਿਆ ਤੇ ਉਹਦੇ ਵਿੱਚ ਜਸਪ੍ਰੀਤ ਸਿੰਘ, ਹਰਕ੍ਰਿਸ਼ਨ ਤੇ ਧਰਮਪਾਲ ਜਿਹੜਾ, ਇਹਨਾਂ ਦੇ ਕਹਿੰਦੇ ਵੀ ਸੱਟ ਲੱਗੀ ਏ। ਉਹਨਾਂ ਨੂੰ ਇੱਥੇ ਮੈਡੀਸਿਟੀ ਵਗੈਰਾ ਨੂੰ ਦਾਖਲ ਕਰਾਤਾ, ਫਾਇਰਿੰਗ ਵਗੈਰਾ ਹੋਈ ਸੀ। ਅਸੀਂ ਮੌਕੇ ਤੇ ਪਹੁੰਚੇ ਆ ਤੇ ਇੱਥੇ ਹੁਣ ਉਹਨਾਂ ਨਾਲ ਗੱਲਬਾਤ ਕਰਕੇ ਤੇ ਜੋ ਹਾਲਾਤ ਹੋਣਗੇ ਉਹਦੇ ਮੁਤਾਬਕ ਕਾਰਵਾਈ ਅਮਲ ਵਿੱਚ ਲਿਆਂਦੀ ਜਾਊਗੀ।
ਸਰ, ਪਤਾ ਲੱਗਿਆ ਕਈਆਂ ਦੇ ਤਾਂ ਗੋਲੀ ਵੀ ਲੱਗੀ ਆ ਛਾਤੀ ਦੇ ਵਿੱਚ।
ਗੋ- ਗੋਲੀ ਲੱਗੀ ਬਾਰੇ ਗੱਲ ਸਾਹਮਣੇ ਆਈ ਹੈ ਕਿ ਮਾਹੌਲ ਉਹੋ ਜਿਹਾ ਬਣ ਗਿਆ ਸੀ, ਗੋਲੀ ਲੱਗੀ ਹੈ। ਹੁਣ ਜਿਹੜਾ ਮੌਕੇ ਤੇ ਆ ਗਏ ਹਾਂ ਅਸੀਂ ਇਹਨਾਂ ਦੇ ਕੋਲ ਮੈਡੀਸਿਟੀ ਹਸਪੀਟਲ ਦੇ ਵਿੱਚ।
ਸਰ, ਕਿੰਨੇ ਬੰਦੇ ਟੋਟਲ ਜ਼ਖਮੀ ਹੈ?
ਤਿੰਨ ਤਿੰਨ ਤੱਕ ਬੰਦਿਆਂ ਪਰ ਪਤਾ ਲੱਗਿਆ ਵੀ ਤਿੰਨ ਬੰਦੇ ਜ਼ਖਮੀ ਹੋਏ ਆ।
ਤੇ ਕਿੰਨੇ ਰਾਉਂਡ ਫਾਇਰਿੰਗ ਚੱਲੀ ਹੈ?
ਇਹਦੇ ਬਾਰੇ ਹਾਲੇ ਪੂਰੀ ਵੈਰੀਫਾਈ ਕਰਾਂਗੇ। ਦੌਰਾਨ ਇਨਵੈਸਟੀਗੇਸ਼ਨ ਜੋ ਵੀ ਤੱਥ ਸਾਹਮਣੇ ਆਏ, ਉਹ ਹਾਲਾਤ ਜਿਹੜੇ ਹੈਗੇ ਦੌਰਾਨ ਤਫਤੀਸ਼ ਵਾਚੇ ਜਾਣਗੇ।
ਕਾਰਨ ਕੀ ਹੈ ਜੀ ਗੋਲੀ ਚੱਲਣ ਦਾ ਕਾਰਨ ਕੀ, ਲੜਾਈ ਝਗੜੇ ਦਾ ਕਾਰਨ ਕੀ ਹੋਇਆ ਜੀ?
ਜਿਹੜੀ ਮੁੱਢਲੀ ਜਾਣਕਾਰੀ ਲਈ ਮਿਲੀ ਹੈ ਉਹ ਇਹ ਹੈ ਕਿ ਧਰਮਵੀਰ ਨਾਂ ਦਾ ਮੁੰਡਾ ਹੈਗਾ, ਉਹਨੇ ਆਪਣਾ ਮਕਾਨ ਬਣਾਇਆ ਸੀਗਾ ਤੇ ਇੱਕ ਗੁਰਪ੍ਰੀਤ ਮੁੰਡਾ ਹੈਗਾ, ਉਹ ਉਹਨੇ ਮਕਾਨ ਦਾ ਠੇਕਾ ਲਿਆ ਸੀਗਾ। ਉਹਨਾਂ ਦਾ ਜਿਹੜਾ ਹੈਗਾ ਪੈਸਿਆਂ ਦਾ ਕੋਈ ਲੈਣ ਦੇਣ ਸੀ, ਵਾਹ ਘਾਟ ਸੀਗੀ, ਉਹਦੇ ਸੰਬੰਧ ਦੇ ਵਿੱਚ ਹੀ ਦੋਵੇਂ ਧਿਰਾਂ ਇਕੱਠੀਆਂ ਹੋਈਆਂ ਸੀਗੀਆਂ।
ਹੁਣ ਸਾਰਿਆਂ ਦੀ ਪਹਿਚਾਣ ਹੋ ਚੁੱਕੀ?
ਸਰ, ਲੱਗਦਾ ਕਿ ਪ- ਪਹਿਲਾਂ ਵੀ ਕਈ ਦਿਨਾਂ ਤੋਂ ਟਾਈਮ ਬੰਨਣ ਨੂੰ ਫਿਰਦੇ ਸੀਗੇ।
ਨਹੀਂ ਜੀ, ਇਹ ਗੱਲ ਮੇਰੇ ਸਾਹਮਣੇ ਨੋਟ ਵਿੱਚ ਨਹੀਂ ਆਈ ਕੋਈ। ਇਹ ਤਾਂ ਇਮੀਡੀਏਟਲੀ ਸਾਨੂੰ ਪਤਾ ਲੱਗਾ ਤੇ ਅਸੀਂ ਮੌਕੇ ਤੇ ਆ ਗਏ ਹਾਂ। ਹੁਣ ਜੋ ਅੱਗੇ ਨੈਕਸਟ ਇਹਨਾਂ ਦੀ ਪੁੱਛਗਿੱਛ ਕਰਾਂਗੇ, ਪੁੱਛਗਿੱਛ ਤੋਂ ਜੋ ਵੀ ਹਾਲਾਤ ਸਾਹਮਣੇ ਆਉਣਗੇ, ਸਹੀ ਤੇ ਸੱਚੇ ਤੱਥ ਨੇ ਜਿਹੜੇ ਉਹ ਤਫਤੀਸ਼ ਦੇ ਵਿੱਚ ਵਾਚੇ ਜਾਣਗੇ।
ਕਿੰਨੇ ਬੰਦੇ ਜਿਹੜੇ ਇਹ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਆ ਜੀ ਇਹਦੇ 'ਚ?
ਮੈਂ ਮੈਂ ਤੁਹਾਨੂੰ ਉਹੀ ਗੱਲ ਦੱਸ ਰਿਹਾ ਜੀ, ਮੌਕੇ ਤੇ ਪਹੁੰਚੇ ਸੀ। ਹੁਣ ਇੱਥੇ ਇਹ- ਇਹਨਾਂ ਨਾਲ ਗੱਲਬਾਤ ਕਰਾਂਗੇ, ਇਹਨਾਂ ਦਾ ਬਿਆਨ ਲਿਖਾਂਗੇ। ਜੋ ਇਹ ਬਿਆਨ ਲਿਖਾਉਣਗੇ ਉਹਦੇ ਅਕੋਰਡਿੰਗ ਤਫਤੀਸ਼ ਕੀਤੀ ਜਾਵੇਗੀ। ਅਕੋਰਡਿੰਗ ਤਫਤੀਸ਼ ਜੋ ਵੀ ਦੋਸ਼ੀ ਪਾਇਆ ਗਿਆ ਉਹਦੇ ਖਿਲਾਫ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ।
ਸਰ, ਬਾਰਾਂ ਵਜੇ ਦੀ ਗੋਲੀ ਚੱਲੀ ਆ, ਪੁਲਿਸ ਹੁਣ ਪਹੁੰਚਦੀ ਸ- ਹਸਪਤਾਲ ਦੇ ਵਿੱਚ, ਕਾਫੀ ਲੰਬਾ ਸਮਾਂ ਹੋ ਗਿਆ ਸਰ।
ਤਿੰਨ ਘੰਟੇ ਤੋਂ ਬਾਅਦ ਪੁਲਿਸ ਮੌਕੇ ਤੇ ਪਹੁੰਚੀ ਹੈ ਜੀ।
ਮੌਕੇ ਤੇ ਅਸੀਂ ਪਹੁੰਚ ਗਏ ਸਾਂ, ਉਦੋਂ ਇਹ ਨਹੀਂ ਸੀ ਪਤਾ ਲੱਗਾ ਕਿ ਇਹ ਪਾਰਟੀ ਦਾਖਲ ਕਿੱਥੇ ਹੋਈ ਹੈ। ਜਦੋਂ ਸਾਨੂੰ ਪਤਾ ਲੱਗਾ ਵੀ ਇਹ ਪਾਰਟੀ ਇੱਥੇ ਦਾਖਲ ਹੋਈ ਹੈ ਮੈਡੀਸਿਟੀ, ਅਸੀਂ ਤੁਰੰਤ ਇੱਥੇ ਆ ਗਏ ਹਾਂ। ਅਸੀਂ ਉਸੇ ਵਕਤ ਹੀ ਜਿਹੜੇ ਹੈਗੇ ਮੌਕੇ ਤੇ ਪਹੁੰਚ ਗਏ ਸੀਗੇ।
ਸਰ, ਜ਼ਖਮੀਆਂ ਦੀ ਹਾਲਤ ਕਿੱਦਾਂ ਹੁਣ?
ਜ਼ਖਮੀਆਂ ਦੇ ਹਾਲਤ ਸਥਿਰ ਹੈ, ਠੀਕ ਹੈ।
ਪਹਿਲਾਂ ਅਸੀਂ ਸਾਨੂੰ ਇਹ ਪਤਾ ਲੱਗਿਆ ਕਿ ਸਿਵਲ ਹਸਪੀਟਲ ਨਿਹਾਲ ਸਿੰਘ ਵਾਲੇ ਗਏ, ਉੱਥੇ ਵੀ ਅਸੀਂ ਗਏ ਹਾਂ। ਉਸ ਤੋਂ ਬਾਅਦ ਦੇ ਵਿੱਚ ਅਸੀਂ ਜਿਹੜੀ ਸਾਨੂੰ ਇਤਲਾਹ ਮਿਲੀ ਵੀ ਇਹ ਇੱਥੇ ਮੈਡੀਸਿਟੀ ਆਏ ਆ, ਫਿਰ ਅਸੀਂ ਇਸ ਜਗ੍ਹਾ ਤੇ ਆਏ ਹਾਂ।
ਹੁਣ ਫਰਦਰ ਕੀ ਕਾਰਵਾਈ ਤੁਹਾਡੇ ਵੱਲੋਂ?
ਫਰਦਰ ਇਹਨਾਂ ਦਾ ਬਿਆਨ ਲਿਖਾਂਗੇ ਜੀ, ਬਿਆਨ ਲਿਖ ਕੇ ਅਕੋਰਡਿੰਗ ਟੂ ਰੂਲ ਕਾਰਵਾਈ ਕਰਾਂਗੇ ਜੀ।